ਜੇ ਤੂੰ ਮੇਰੇ ਲਹੂ ਦੇ ਵਹਾਅ ਨੂੰ ਬੰਦ ਕਰ ਦੇਗਾ ਤਾਂ ਮੈਂ ਤੇਰੇ ਨਾਲ ਸੁੱਖਣਾ ਸੁੱਖਦੀ ਆ ਕਿ ਜਦ ਤੱਕ ਇਹ ਬੱਚਾ ਜ਼ਿੰਦਾ ਰਹੇਗਾ, ਤੇਰੀ ਆਰਾਧਨਾ ਕਰੇਗਾ। hallelujah. ਤੂੰ ਮੈਨੂੰ ਦੇ, ਮੈਂ ਤੇਰੇ ਕੰਮ ਲਈ ਦੇ ਦੇਵਾਂਗੀ। ਮੇਰੀ ਮਾਂ ਨੇ ਰੋ ਰੋ ਕੇ ਦੁਆਵਾਂ ਕੀਤੀਆਂ। ਉਹ ਪ੍ਰਭੂ ਦੇ ਕਲਾਮ ਦੇ ਵਿੱਚ ਲਿਖਿਆ ਹੈ, ਜਿਹੜੇ ਹੰਝੂਆਂ ਨਾਲ ਬੀਜਦੇ ਆ ਨਾ, ਉਹ ਜੈਕਾਰੇ ਨਾਲ ਵੱਢਦੇ ਆ। hallelujah. ਇਜ਼ਰਾਈਲ ਦਾ ਰਾਜਾ ਦਾਊਦ ਕਹਿੰਦਾ ਹੈ, ਜਦੋਂ ਅਸੀਂ ਦਿਲ ਤੋੜ ਕੇ ਦੁਆ ਕਰਦੇ ਆ, ਉਦੋਂ ਯਹੋਵਾ ਸਾਡੇ ਨੇੜੇ ਆ ਕੇ ਖੜਾ ਹੋ ਜਾਂਦਾ ਹੈ। ਸਵਰਗ ਦਾ ਪ੍ਰਭੂ ਕਹਿੰਦਾ, ਮੈਂ ਤੇਰੇ ਇੱਕ ਇੱਕ ਹੰਝੂ ਨੂੰ ਕੁੱਪੀ ਦੇ ਵਿੱਚ ਸਾਂਭ ਕੇ ਰੱਖਿਆ ਹੈ। ਮੇਰੀ ਮਾਂ ਨੇ ਦਿਲ ਤੋੜ ਕੇ ਦੁਆ ਕੀਤੀ, ਇਹ ਪ੍ਰਭੂ ਦੀ ਪਾਕ ਹਜ਼ੂਰੀ ਹੈ। ਉਸੇ ਵੇਲੇ ਪ੍ਰਭੂ ਨੇ ਲਹੂ ਦਾ ਵਹਾਅ ਬੰਦ ਕੀਤਾ, ਤੁਹਾਡੇ ਸਾਹਮਣੇ ਬਿਲਕੁਲ ਜ਼ਿੰਦਾ ਖੜਾ ਹੈ। hallelujah. Bible ਚ ਲਿਖਿਆ, ਮਨੁੱਖਾਂ ਤੋਂ ਅੰਨ ਹੋਣਾ ਏ, ਪਰ ਪ੍ਰਭੂ ਸਭ ਕਰਨ ਦੀ ਤਾਕਤ ਰੱਖਦਾ ਹੈ। ਇੱਕ ਸੰਦੇਸ਼ ਦੇਣਾ ਚਾਹਣਾ ਮੈਂ ਜਵਾਨਾਂ ਨੂੰ, ਜਵਾਨ ਭੈਣਾਂ ਨੂੰ, ਜਵਾਨ ਭਾਈਆਂ ਨੂੰ, ਜਿਹੜੇ ਮਾਂ-ਬਾਪ ਦੀ ਕਦਰ ਨਹੀਂ ਕਰਦੇ, ਜਿਨ੍ਹਾਂ ਦੇ ਅੰਦਰ ਅਣ ਆਗਿਆਕਾਰੀ ਹੈ। ਇਹਦੇ ਮੈਂ ਗੀਤ ਜਿੰਨੇ ਮਰਜ਼ੀ ਗਾਈ ਜਾਵਾਂ, ਭੰਗੜਾ ਜਿੰਨਾ ਮਰਜ਼ੀ ਪਾਈ ਜਾਵਾਂ, ਸੁਰਾਂ ਜਿੰਨੀਆਂ ਮਰਜ਼ੀ ਲਾਈ ਜਾਵਾਂ, ਸਭ ਬੇਕਾਰ ਹੈ ਜੇ ਮੇਰੇ ਅੰਦਰ ਆਗਿਆਕਾਰੀ ਨਹੀਂ। ਅਫਸੀਆਂ ਦਾ ਖਤ ਛੇ ਅਧਿਆਇ 'ਚ ਲਿਖਿਆ, ਮਾਪਿਆਂ ਦਾ ਆਦਰ ਕਰ, ਤੇਰਾ ਭਲਾ ਹੋਵੇਗਾ, ਧਰਤੀ ਤੇ ਤੇਰੀ ਉਮਰ ਲੰਬੀ ਹੋਵੇਗੀ। ਅੱਜ ਦਾ ਜਵਾਨ ਆਪਣੇ ਮਾਪਿਆਂ ਦਾ ਆਦਰ ਨਹੀਂ ਕਰਦਾ, ਉਹਨੇ ਹੋਰ ਹੀ ਮਾਵਾਂ ਹੋਰ ਹੀ ਪਿਓ ਬਣਾਏ ਨੇ ਬਾਹਰ। ਆਪਦੀ ਮਾਂ ਨੂੰ ਕਹਿੰਦਾ, ਤੂੰ ਮੇਰੀ ਕੀ ਲੱਗਦੀ ਆ? ਇਹ ਤੇਰੀ ਉਹ ਲੱਗਦੀ ਜਿਹਨੇ ਕਦੀ ਤੈਨੂੰ ਠੰਡ 'ਚ ਠੰਡ ਨਹੀਂ ਲੱਗਣ ਦਿੱਤੀ, ਆਪਦੀਆਂ ਰੋਟੀਆਂ ਦੇ ਦੇ ਤੈਨੂੰ ਐਡਾ ਜਵਾਨ ਕੀਤਾ ਹੈ। ਅੱਜ ਗੱਲਾਂ ਕਰਨੀਆਂ ਚਾਰ ਆ ਜਾਂਦੀਆਂ ਜਵਾਨਾਂ ਨੂੰ, ਮਾਂ ਪਿਓ ਨੂੰ ਗੱਲਾਂ ਕਰੀ ਜਾਂਦੇ ਨੇ। ਜੇ ਅਸੀਂ ਯਿਸੂ ਮਸੀਹ ਦੀ ਇੱਥੇ ਆਪਾਂ ਆਰਾਧਨਾ ਕਰ ਰਹੇ ਹਾਂ ਨਾ, ਜਿਹਦੀ ਭਗਤੀ ਕਰ ਰਹੇ ਹਾਂ, Bible 'ਚ ਲਿਖਿਆ, ਮੌਤ ਤੱਕ ਆਪਣੇ ਬਾਪ ਦਾ ਵਫਾਦਾਰ ਰਿਹਾ।